ਹੋ ਦਿਲ ਵੱਡੇ ਫਿੱਟ ਕੀਤੇ ਹੋਏ ਰੱਬ ਨੇ, ਸਾਰੇ ਕੰਮ ਹਿੱਟ ਕੀਤੇ ਹੋਏ ਰੱਬ ਨੇ। ਦਿਲ ਵੱਡੇ ਫਿੱਟ ਕੀਤੇ ਹੋਏ ਰੱਬ ਨੇ, ਸਾਰੇ ਕੰਮ ਹਿੱਟ ਕੀਤੇ ਹੋਏ ਰੱਬ ਨੇ। ਸਰਕਾਰੀਆਂ ਚ ਪੜ੍ਹੇ, ਗੁੱਟਾਂ ਵਿੱਚ ਕੜੇ, ਹਾਲੀਵੁੱਡ ਬਾਲੀਵੁੱਡ ਖਾ ਗਏ ਓਏ, Punjabi Aa Gaye Oye ਹੋਏ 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 ਹੋਏ, Punjabi Aa Gaye Oye ਹੋਏ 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 ਹੋਏ, Punjabi Aa Gaye Oye ਹੋਏ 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 ਹੋਏ, ਹੋ ਸਿਰਾ ਲਾ ਗਏ ਓਏ ਹੋਏ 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 ਹੋਏ। Thank you, thank you. ਬਸ ਚੜ੍ਹਦੀ ਕਲਾ ਚ ਰਹੋ। ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ, ਫਿਲਮ ਇੰਡਸਟਰੀ ਨੂੰ ਐਂਡ ਆਲ ਜਿੰਨੀਆਂ ਵੀ ਚੀਜ਼ਾਂ ਅਸੀਂ ਆਪਦੇ ਪੰਜਾਬ ਤੋਂ ਕ੍ਰੀਏਟ ਕਰਾਂਗੇ, ਵਧੀਆ ਕਰਾਂਗੇ ਤੇ ਆਪਦੀ Punjabi industry and film industry ਨੂੰ ਉੱਪਰ ਲੈ ਕੇ ਜਾਵਾਂਗੇ। ਸੋ ਤੁਸੀਂ ਬਹੁਤ ਯੋਗਦਾਨ ਦਿੰਦੇ ਹੋ ਇਹਦੇ ਵਿੱਚ। ਤੁਸੀਂ ਆਪਦਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਰੇ ਜਣੇ ਆਪਦਾ ਆਪਦਾ ਯੋਗਦਾਨ ਪਾਉਂਦੇ ਹੋ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਆਏ ਤੇ ਰੱਬ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ, ਪੰਜਾਬ ਨੂੰ।
ਮੈਨੂੰ ਤਾਂ ਲੱਗਿਆ ਸਿੰਗੇ ਦਾ ਰੋਲ ਬਹੁਤ ਘੈਂਟ, ਤੁਹਾਨੂੰ ਕਿਹੋ ਜਿਹਾ ਲੱਗਿਆ? ਹੈ ਨਾ, ਜਿਵੇਂ ਅਫਲਾਤੂਨ ਦੇ ਵਿੱਚ ਅਕਸ਼ੇ ਕੁਮਾਰ ਦਾ ਡਬਲ ਰੋਲ ਸੀਗਾ, ਉਹਦੇ ਚ ਨਹੀਂ ਰੌਕੀ ਆਉਂਦਾ ਹੁੰਦਾ ਜਦੋਂ, ਉਦਾਂ ਦੀ ਫੀਲ ਆਈ। ਚੁਟਕੀ ਵਜਾ ਦੇ।
ਇੱਕ ਕੁਐਸਚਨ ਸਭ ਨੂੰ ਹੈ, singga ਮੇਰਾ ਵਾਪਸ ਚਾਹੀਦਾ ਕਿ ਨਹੀਂ ਚਾਹੀਦਾ?
ਬਿਲਕੁਲ ਚਾਹੀਦਾ।
ਹੈ? ਦੇਖੋ, ਇਹਨਾਂ ਨੇ ਪੈਸੇ ਬਹੁਤ ਵਧਾਤੇ, ਪੈਸੇ ਬਹੁਤ ਵਧਾਤੇ, ਹੁਣ ਕੀ ਕਰੀਏ?
ਪੈਸੇ ਮੈਂ ਤਾਂ ਵਧਾਇਆ, ਮੇਰਾ ਲਾਸਟ ਵਾਲਾ ਸੀਨ ਕੱਟਿਆ ਇਹਨਾਂ ਨੇ। ਇਸ ਚੀਜ਼ ਤੋਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਇਸ ਚੀਜ਼ ਤੋਂ ਕੀ ਹੈ, ਜਦੋਂ ਪਤਾ ਲੱਗਣਾ ਸੀ ਮੂਵੀ ਦੇ ਵਿੱਚ, ਜਦੋਂ ਲਾਸਟ ਦੇ ਵਿੱਚ, ਉਹ ਮੈਨੂੰ ਵੀ ਸਵੇਰੇ ਸਰਪ੍ਰਾਈਜ਼ ਪਤਾ ਲੱਗਿਆ ਉਸ ਚੀਜ਼ ਦਾ।
ਹੋਰ ਨਹੀਂ, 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 ਉਹ ਹੁਣ ਸੀਨ ਅਸੀਂ ਕੱਲ ਪਾਵਾਂਗੇ।
ਆ ਲੋ।
ਨਹੀਂ, ਜਿੰਨਾ ਜਿੰਨਾ ਤੁਸੀਂ ਕੰਮ ਕੀਤਾ, ਤੁਸੀਂ ਪ੍ਰਿੰਸ ਨੇ ਬਹੁਤ ਬਾਖੂਬੀ ਕੰਮ ਕੀਤਾ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਇਸ ਫਿਲਮ ਦੀ ਕੀ ਖਾਸੀਅਤ ਲੱਗੀ ਵੀ ਇਹ ਫਿਲਮ ਬਾਕੀਆਂ ਫਿਲਮਾਂ ਜਿੰਨੀਆਂ ਹੁਣ ਤੱਕ ਪਿਛਲੇ 2-3 ਸਾਲ ਚੋਂ ਆਈਆਂ ਤੇ ਸਾਰਿਆਂ ਨਾਲੋਂ ਵੱਖਰੀ ਹੈ। ਕਿਸੇ ਨਾਲ ਆਪਾਂ ਨਾਪ ਨਹੀਂ ਸਕਦੇ ਕਿ ਉਹ ਫਿਲਮ ਨਾਲ ਇਹ ਟੈਲੀ ਕਰਦੀ ਹੈ। ਵਧਾਈ ਦੇ ਪਾਤਰ ਹੋ ਤੁਸੀਂ ਸਾਰੇ ਜਣੇ।
ਦੇਖੋ, ਇਹ ਗੱਲ ਮੀਡੀਆ ਕਹਿ ਰਹੀ, ਤਾੜੀ, ਇਹ ਗੱਲ ਅਸੀਂ ਨਹੀਂ ਕਹਿ ਰਹੇ।
ਹਾਂ, ਇਹਦੀ ਪਹਿਲੀ ਫਿਲਮ ਹੈ ਕੁੜੀ ਦੀ ਵੀ। ਇਹਦੀ ਪਹਿਲੀ ਫਿਲਮ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚੰਗੀ ਗਿਟਾਰ ਵਜਾਈ ਹੈ।
ਤੇ I think sir ਦੀ ਇਹ ਪਹਿਲੀ ਫਿਲਮ ਹੈ ਜਿਹੜੀ ਪ੍ਰੋਪਰ ਰੋਮਾਂਟਿਕ ਫਿਲਮ ਸੀ ਤੇ
ਇਹਨੂੰ ਜ਼ਿਆਦਾ ਸ਼ਾਬਾਸ਼ ਜਾਂਦੀ, ਇਹਨੇ ਕਰਾਤਾ ਰੋਮਾਂਸ।
ਉਹ ਤੁਹਾਡਾ ਦੇਖ ਰਹੇ ਸੀ ਜਦੋਂ ਗਾਣੇ ਵਿੱਚ ਬਰਸਾਤ ਵਾਲਾ ਸੀਨ ਸੀ ਨਾ, ਬੜਾ ਗੰਭੀਰਤਾ ਨਾਲ ਮੈਂ ਦੇਖ ਰਿਹਾ ਸੀ।
ਅੱਛਾ ਜੀ।
ਪ੍ਰਿੰਸ ਦੇ ਐ ਟਿਕ ਟਿਕ ਲਾ ਕੇ ਦੇਖ ਰਿਹਾ ਸੀ।
ਇਹਨੇ ਵੀ ਉਦੋਂ ਦੀ ਇੱਕ ਘਟਨਾ ਹੋਰ ਹੈ, ਉਹ ਬਾਅਦ ਚ ਕਿਤੇ ਸੁਣਾਵਾਂਗੇ।
ਅੱਛਾ, ਇੰਨੀ ਰਿਕੁਐਸਟ ਹੈ ਜੀ ਕਿ ਸੇਮ ਹੀ ਗੱਲਾਂ ਹੋਣੀਆਂ ਫਿਲਮ ਤੋਂ ਬਾਅਦ, ਸੇਮ ਹੀ ਚੀਜ਼ਾਂ ਹੋਣੀਆਂ, ਸੇਮ ਹੀ ਗੱਲਾਂ। ਇਸੇ ਕਰਕੇ ਅਸੀਂ ਬਾਹਰ ਫੰਕਸ਼ਨ ਜ਼ਿਆਦਾ ਇਸ ਕਰਕੇ ਨਹੀਂ ਕੀਤਾ ਕਿਉਂਕਿ ਸਾਨੂੰ ਪਤਾ ਕਿ ਹੁਣੀ ਫਲੱਡ ਸੀਜ਼ਨ, ਫਲੱਡ ਦਾ ਉਹ ਹੋਇਆ ਹੈ ਤੇ ਕਾਫੀ ਲੋਕਾਂ ਦਾ ਨੁਕਸਾਨ ਵੀ ਹੋਇਆ ਹੈ। ਇਸ ਕਰਕੇ ਅਸੀਂ ਜ਼ਿਆਦਾ ਸ਼ੋਰ ਸ਼ਰਾਬਾ ਜਾਂ ਢੋਲ ਜਾਂ ਉਹ ਚੀਜ਼ਾਂ ਅਸੀਂ ਖੁਦ ਅਵੋਇਡ ਕੀਤੀਆਂ। ਜੇ ਤੁਹਾਨੂੰ ਫਿਲਮ ਵਧੀਆ ਲੱਗੀ ਹੈ ਜੀ, ਤਾਂ ਤੁਸੀਂ ਆਪਣੇ ਆਪ ਜੋ ਸੱਚ ਹੈ ਉਹੀ ਲਿਖ ਦਿਓ ਜੀ। ਬਸ ਇਹ ਹੈ ਕਿ ਜੇ ਲਿਖੋਗੇ ਵਧੀਆ ਤਾਂ ਹੋਰ ਵਧੀਆ ਫਿਲਮਾਂ ਫਿਰ ਬਣਨਗੀਆਂ, ਲੋਕੀ ਜਾਏਂਗੇ ਥੀਏਟਰ 'ਚ, ਫਿਰ ਹੋਰ ਵਧੀਆ ਫਿਲਮਾਂ ਬਣਨਗੀਆਂ।
ਤੁਸੀਂ ਆਪਦੀ ਆਪਦੀ ਫੈਮਲੀਜ਼ ਨਾਲ ਜਾ ਕੇ ਜ਼ਰੂਰ ਦੇਖਿਓ, ਕਿਉਂਕਿ ਨਿਆਣਿਆਂ ਦੀ, ਬੱਚਿਆਂ ਦੀ ਖਾਸ ਕਰਕੇ, ਮੈਂ ਤਾਂ
ਬਿਲਕੁਲ।
Full family.
ਤੁਸੀਂ ਮੈਨੂੰ ਤਾਂ ਦੇਖ ਹੀ ਲਿਆ, ਤੇ ਜਿਹੜਾ ਬੱਚਿਆਂ ਦਾ ਵਿੱਚ ਇਹਨਾਂ ਦਾ ਕਰੈਕਟਰ ਹੈ, ਇਹਨਾਂ ਦਾ ਕੰਮ ਹੈ, ਜਦੋਂ ਤੁਸੀਂ ਆਪਦੀ ਫੈਮਿਲੀ ਨਾਲ ਜਾਓਗੇ, ਆਪਦੇ ਬੱਚਿਆਂ ਨਾਲ ਜਾਓਗੇ, ਆਪਦੇ ਰਿਸ਼ਤੇਦਾਰਾਂ ਨਾਲ ਜਾਓਗੇ, ਤਾਂ ਉਹ ਇੰਨਾ ਹੋ ਜਾਏਗਾ ਕਿ ਚਲੋ ਬੱਚਿਆਂ ਦੇ ਨਾਲ ਇੱਕ ਟਾਈਮ ਸਪੈਂਡ ਕਰਨ ਨੂੰ। ਨਹੀਂ ਤਾਂ ਜਿੰਨੀਆਂ ਮੂਵੀਜ਼ ਆ ਰਹੀਆਂ, ਤੁਹਾਨੂੰ ਪਤਾ ਸਾਰੀਆਂ ਮੂਵੀਜ਼ ਜ਼ਿਆਦਾਤਰ ਯੂਥ ਲਈ ਹੁੰਦੀਆਂ ਨੇ, ਖੜਕਾ ਦੜਕਾ ਹੀ ਹੁੰਦਾ। ਤਾਂ ਇਹਦੇ ਵਿੱਚ ਸਾਰਾ ਕੁਝ ਹੀ ਹੈ। ਇਹਦੇ ਵਿੱਚ ਬੱਚਿਆਂ ਦਾ ਇਮੋਸ਼ਨ ਵੀ ਹੈ, ਇਹਦੇ ਵਿੱਚ ਰੋਮਾਂਸ ਵੀ ਹੈ, ਐਕਸ਼ਨ ਵੀ ਹੈ, ਥ੍ਰਿਲ ਵੀ ਹੈ, ਸਸਪੈਂਸ ਵੀ ਹੈ, ਐਵਰੀਥਿੰਗ। ਸੋ ਮੈਂ ਚਾਹੁੰਦਾ ਕਿ ਤੁਸੀਂ ਵੀ ਜਾਓ, ਦੇਖੋ, ਤੇ ਕੱਲ ਨੂੰ ਮੂਵੀ ਆ ਜਾਣੀ ਆ ਸਾਡੀ Punjabi Aa Gaye Oye। ਸੋ ਬਾਕੀ ਅਦਿੱਤਿਆ ਜੀ ਨੇ ਬਾਕੀ
ਔਰ ਸਭ ਤੋਂ ਵਧੀਆ ਗੱਲ ਹੈ ਜਿਹੜੀ, ਗੁਰੀ ਨੇ ਤਾਂ ਪਹਿਲਾਂ ਫਿਲਮਾਂ ਕੀਤੀਆਂ ਵੀਆਂ, ਇਹਦੀ ਵੀ ਪਹਿਲੀ ਹੈ, ਇਹਦੀ ਵੀ ਇਸ ਟਾਈਪ ਪਹਿਲੀ ਹੈ, ਉਹਦੀ ਜਮਾਂ ਹੀ ਪਹਿਲੀ ਹੈ। ਵੀ ਇਹਨਾਂ ਦੀ ਪਹਿਲੀ ਫਿਲਮ ਹੈ ਤਿੰਨਾਂ ਦੀ, ਇਹਨਾਂ ਦੇ ਲਈ ਤੁਸੀਂ ਜ਼ਰੂਰ ਇੱਕ ਤਾੜੀ ਬੱਚਿਆਂ ਨੂੰ। ਇਹਦੀ ਵੀ ਪਹਿਲੀ ਹੈ, ਇਹਦੀ ਵੀ ਪਹਿਲੀ ਹੈ।
ਡੈਬਿਊ
ਇਹਨਾਂ ਦੀ ਵੱਧ ਮਾਰਦਾ ਨੇ।
ਤੇ ਮੈਂ ਇੱਕ ਗੱਲ ਸ਼ੇਅਰ ਕਰਨਾ।
ਸੀਕੁਅਲ ਬਣੇਗਾ ਜੀ, ਬਿਲਕੁਲ ਬਣੇਗਾ, ਬਿਲਕੁਲ ਬਣੇਗਾ।
ਤੁਸੀਂ ਇਸ ਨੂੰ Punjabi Aa Gaye ਨੂੰ
ਚੀਤਾ ਤੇ ਕਚੋਰੀ ਦੋਨੋਂ ਵਾਪਸ ਆਏਂਗੇ।
ਜਾਂ ਤੁਸੀਂ ਪੈਸੇ ਥੋੜੇ ਘੱਟ ਲੈ ਲਓ।
ਨਹੀਂ, ਉਹ ਤਾਂ ਮਜ਼ਾਕ ਸੀਗਾ ਜੀ।
ਨਹੀਂ, ਮੈਂ ਮਜ਼ਾਕ।
ਤੁਸੀਂ ਇਸ ਮੂਵੀ ਨੂੰ ਪਿਆਰ ਦਿਓ, ਭਰਵਾਂ ਹੁੰਗਾਰਾ ਦਿਓ। ਆਪਾਂ ਅੱਗੇ Punjabi Aa Gaye Oye ਪਾਰਟ 2 ਵੀ ਆਊਗਾ, ਹੋਰ ਚੀਜ਼ਾਂ ਵੀ ਬਹੁਤ
ਮੈਂ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਵੇਂ
ਮੈਮ ਦਾ ਤੇ ਉਹ ਜਿਹੜਾ ਸੀਗਾ, ਮਤਲਬ ਰੋਲ ਸੀਗਾ, ਉਹ ਕੰਪਲੀਟ ਕਰ ਦਿਓ।
ਅੱਛਾ ਜੀ।
ਫੈਮਿਲੀ ਅਧੂਰੀ ਰਹਿ ਗਈ।
ਹਾਂਜੀ।
ਫੇਰ 6 ਬੱਚੇ ਕਰਨੇ ਪੈਣੇ ਆ, ਹੁਣ ਚਾਰ ਹੈ। ਨਹੀਂ ਨਹੀਂ, ਪ੍ਰਿੰਸ ਵੀਰਾ ਪਹਿਲਾਂ ਕਹਿੰਦਾ ਕਿ ਬੱਚੇ ਥੋੜੇ ਵੱਡੇ ਲੈ ਲਈ ਭਰਾਵਾ, ਸੰਭਲਦੇ ਨਹੀਂ।
ਫਿਰ ਕਹਾਣੀ ਨਹੀਂ ਬਣਨੀ। ਚਾਹੇ ਤਿੰਨ ਬਣ, ਚਾਹੇ ਚਾਰ ਬਣ, ਇਹ ਛੜਾ ਰੱਖਣਾ।
ਉਹ ਕਹਿੰਦੇ ਦੋ ਜਵਾਕ ਹੈਗੇ ਆ, ਉਹ ਵੇਖੋ, ਇਹ ਦੇ ਦਿਆਂਗੇ। ਆਈ ਤੇ ਲਓ।
ਨਹੀਂ, thank you ਤੁਹਾਡਾ ਸਾਰਿਆਂ ਦਾ ਜੀ।
ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਸੌਰੀ ਮੈਂ ਕੱਟ ਰਹੀ ਹਾਂ।
ਇਹ ਮੇਰੇ ਵਾਈਫ ਹੈ ਜੀ, ਪ੍ਰੋਡਿਊਸਰ ਸਾਹਿਬ।
ਮੈਂ ਉੱਥੇ ਆ ਰਹੀ ਸੀ ਕਿ
ਮੁਕੇਸ਼ ਵੀਰਾ।
ਇਹ ਮੇਰੀ ਡੈਬਿਊ ਫਿਲਮ ਹੈ ਤੇ ਮੈਂ ਨਾ thank you ਕਰਨਾ ਚਾਹੁੰਦੀ ਹਾਂ ਸਰ ਦਾ ਤੇ ਸਭ ਤੋਂ ਵੱਡਾ ਮੈਮ ਦਾ। ਇਹਨਾਂ ਨੇ ਐਕਚੁਅਲੀ ਮੇਰੇ ਲਈ ਸਟੈਂਡ ਲਿਆ ਸੀ। ਮੈਨੂੰ ਮੌਕਾ ਨਹੀਂ ਮਿਲਿਆ ਪਹਿਲਾਂ ਇਹ ਗੱਲ ਕਹਿਣ ਦਾ, but thank you so much, sir.
ਇਹ ਸਾਡਾ ਐਸੋਸੀਏਟ ਹੈ ਜੀ।
Much, ma'am.
ਇਹਦੇ ਵਾਸਤੇ ਵੀ ਤਾੜੀ ਜ਼ਰੂਰ ਮਾਰੋ। ਇਹਨੇ ਦਿਨ ਰਾਤ ਮਿਹਨਤ ਕੀਤੀ ਹੈ।
ਬਹੁਤ ਮਿਹਨਤ ਮੁਕੇਸ਼ ਭਾਜੀ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਭਾਜੀ ਨੇ।
ਮੁਕੇਸ਼ ਬੋਰਾ।
ਤੇ ਵੀ ਇਹ ਬਾਰੇ ਤਾਂ ਪ੍ਰਿੰਸ ਜੀ ਨੇ ਪਹਿਲਾਂ ਕਹਿਤਾ ਸੀ ਕਾਨਫਰੰਸ ਦੇ ਵਿੱਚ ਵੀ ਟਵਿੰਕਲ ਸਾਡੀ ਭਾਬੀ ਦੀ ਪਸੰਦ ਨਹੀਂ।
ਜੀ, ਇਹਨਾਂ ਨੇ ਫਾਈਟ ਕੀਤੀ ਹੈ ਮੇਰੇ ਲਈ ਤੇ ਇੱਕ ਸਭ ਤੋਂ ਕਿਉਂ ਇਹ ਮੇਰੇ ਲਈ ਮੂਵੀ ਬਹੁਤ ਹੀ ਵੱਡੀ ਹੈ, ਕਿਉਂਕਿ ਇਹ ਮੂਵੀ ਮੇਰੀ ਮਮ ਦੇ ਬਰਥਡੇ ਤੇ ਰਿਲੀਜ਼ ਹੋ ਰਹੀ ਹੈ, ਜੋ ਕਿ ਕੱਲ ਹੈ, ਤੇ I just hope she'll be very proud and इस चीज का पूरा क्रेडिट इन दोनों को जाता है सबसे ज्यादा वैसे।
ਜਿਹੜੇ ਇਹਦੇ ਪਿੱਛੇ ਲੜਦੇ ਰਹੇ, ਕਹਿੰਦਾ ਭਾਬੀ ਨੇ ਬੜੀ ਫਾਈਟ ਕੀਤੀ, ਇਹਦਾ ਮਤਲਬ ਬਾਈ ਨੂੰ ਰਾਤ ਨੂੰ ਰੋਜ਼ ਫਲੇਟਾ ਜਾਂਦਾ ਵੀ ਕਹਿ ਟਵਿੰਕਲ ਲੈਣੀ ਆ।
ਅੱਛਾ, ਇੱਕ ਗੱਲ ਦੱਸ ਦਿਓ, ਕਚੋਰੀ ਵਧੀਆ ਲੱਗਿਆ ਕਿ ਪੰਜਾਬੀ?
ਚਟਨੀ।
ਕਚੋਰੀ।
ਕਚੌਰੀ।
ਇਹੀ ਤੇ ਕਨਫਿਊਜ਼ਨ ਹੈ।
ਅੱਛਾ, ਇਹ ਕੀ ਲੱਗਿਆ ਕਿ ਜਿਹੜਾ ਪਹਿਲਾਂ ਬੱਚਿਆਂ ਨਾਲ ਸੀ ਉਹ ਪੰਜਾਬੀ ਸੀਗਾ ਜਾਂ ਦੁਬਾਰੇ ਵਾਲਾ ਕਚੋਰੀ ਸੀਗਾ?
ਨਹੀਂ, ਜਿਹੜਾ ਸੌਫਟ ਸੀ ਕਚੌਰੀ ਉਹੀ ਅੱਛਾ।
ਪੰਜਾਬੀ ਵੀ ਹੋ ਸਕਦਾ।
ਜਿਹੜਾ ਇਮੋਸ਼ਨਲ ਵੀ ਸੀ।
ਚਾਹੇ ਕਚੋਰੀ ਹੈ, ਚਾਹੇ ਪੰਜਾਬੀ ਆ, singga ਨੇ ਤਾਂ ਦੋਨੇ ਮੋਹਰੇ ਲਾ ਕੇ ਰੱਖੇ ਨੇ।
ਸਹੀ ਗੱਲ ਆ।
ਆਪਣਾ ਭਾਜੀ, ਮੇਰੇ ਵੱਲੋਂ ਇੱਕ ਸਵਾਲ ਆਖਰੀ ਹੈ ਬਸ।
ਹਾਂਜੀ ਅਸ਼ਫਾਕ।
ਤੇ ਜਦੋਂ ਘਸੁੰਨਾਂ ਦੀ ਗੱਲ ਆਉਂਦੀ ਹੈ ਨਾ, ਲਾਸਟ ਵਿੱਚ ਫਾਈਟ ਸੀ, ਦੋਨੇ ਬਰਾਬਰ ਦੇ ਟੱਕਰ ਦੇ ਹੀਰੋ ਨੇ ਹਨਾ, ਐਦਾਂ ਹੋਇਆ ਵੀ ਯਾਰ ਮੇਰੇ ਤੇ ਦੋ ਘਸੁੰਨ ਘੱਟ ਨਾ ਕਰ ਦਿਓ?
ਗਿਣੇ ਹੋਏ ਸੀ ਘਸੁੰਨ, ਗਿਣੇ ਹੋਏ ਸੀ, ਇੱਕ ਇਹਦਾ ਦੋ ਮੇਰੇ, ਦੋ ਉਹਦਾ, ਤਿੰਨ ਮੇਰੇ।
ਪਰ ਮੈਂ ਤੇ singga ਨੇ ਅਸੀਂ ਪਹਿਲਾਂ ਹੀ ਪਲਾਨ ਕਰ ਲਿਆ ਸੀਗਾ ਵੀ ਮੇਰੇ ਚਾਰ ਵੱਧ ਵੱਜ ਜਾਣ, ਤੇਰੇ ਦੋ ਵੱਧ ਵੱਜ ਜਾਣ, ਆਪਾਂ ਇਹ ਨਹੀਂ ਕਰਨਾ, ਆਪਾਂ ਫਿਲਮ ਇਮਾਨਦਾਰੀ ਨਾਲ ਕਰਨੀ।
ਸਰ, ਇਹ ਡੀਓਪੀ ਸਾਹਿਬ, ਇਹ ਸਾਡੇ ਡੀਓਪੀ ਸਾਹਿਬ ਅਸ਼ਫਾਕ, ਆਓ ਨਾ।
ਸਤਿ ਸ਼੍ਰੀ ਅਕਾਲ।
इसकी पहली फिल्म है, ਲੇਕਿਨ ਤੁਸੀਂ ਦੱਸੋ ਕਿੱਦਾਂ ਲੱਗਿਆ ਕੰਮ?
Thank you ਭਾਜੀ।
ਸਰ ਵਾਸਤੇ ਤਾੜੀ ਮਾਰ ਦਿਓ ਯਾਰ।
Thank you.
ਅੱਗੇ ਆ ਜਾਓ।
ਆ ਬੰਦਾ ਆਪਣਾ ਜਿਹਨੇ ਡਿਸ਼ੂ ਡਿਸ਼ੂ ਕਰਵਾਈ ਆ, ਇਹ ਐਕਸ਼ਨ ਵਾਲਾ ਮੰਨੂ।
ਨਹੀਂ, ਭਾਜੀ ਦੀ ਬਦੌਲਤ, ਭਾਜੀ ਨੇ ਮੇਰੇ ਤੇ ਬਿਲੀਵ ਕੀਤਾ। ਪਹਿਲਾਂ ਐਕਸ਼ਨ ਨੂੰ ਲੈ ਕੇ ਕਾਫੀ ਪਲਾਨਿੰਗ ਚੱਲ ਰਹੀਆਂ ਸੀਗਾ, ਲਾਈਕ ਬੰਬੇ ਤੋਂ ਜਾਂ ਲਾਈਕ, ਠੀਕ ਹੈ, ਸਾਰੇ ਆਪਣੀ ਜਗ੍ਹਾ ਆਪਣੇ ਬੈਸਟ ਨੇ, ਬਟ ਭਾਜੀ ਨੇ ਮੇਰੇ ਤੇ ਬਿਲੀਵ ਕੀਤਾ, ਸਭ ਤੋਂ ਪਹਿਲਾਂ ਇਹਨਾਂ ਦਾ thanks ਹੈ। ਅਸੀਂ ਪੰਜਾਬ ਚ ਨਾਰਥ ਦੇ ਪ੍ਰੋਪਰ ਅੱਛੇ ਟੈਕਨੀਸ਼ੀਅਨਸ ਸਮਝਦੇ ਵੀ ਹਾਂ ਔਰ ਅਸੀਂ ਹੈਗੇ ਵੀ ਹਾਂ ਔਰ ਪ੍ਰੂਫ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਭਾਜੀ ਦੀ ਬਦੌਲਤ ਇਹਨਾਂ ਨੇ ਸਾਨੂੰ, ਬਾਕੀ ਵੀਰੇ ਨੇ ਬਹੁਤ ਕੋਆਪਰੇਟ ਕੀਤਾ ਐਕਸ਼ਨ ਭਾਜੀ ਨੇ ਵੀ।
ਇਹ ਪਤੀਲਾ ਜੀ ਵੀ ਹੈਗੇ ਆ। ਇਹ ਪਤੀਲਾ ਜੀ ਵਾਸਤੇ ਤਾੜੀਆਂ ਮਾਰ ਦਿਓ ਯਾਰ।
ਬਿਲਕੁਲ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੀ, ਕਿਉਂਕਿ ਮੈਂ ਵੀ ਰੀਲਾਂ ਬਣਾਉਂਦਾ, ਮੈਂ ਵੀ ਬੱਚਿਆਂ ਕੋਲ ਕੰਮ ਕਰਾਉਣਾ ਹੈ। ਬੱਚਿਆਂ ਤੋਂ ਕੰਮ ਕਰਾਉਣਾ ਬਹੁਤ ਔਖਾ ਹੁੰਦਾ ਹੈ। ਹੈਟਸ ਆਫ ਅਦਿੱਤਿਆ ਸੂਦ ਭਾਜੀ, ਜਿਨ੍ਹਾਂ ਨੇ ਬੱਚਿਆਂ ਕੋਲੋਂ ਕੰਮ ਕਰਾਇਆ ਸੀ। ਸ਼ੂਟਿੰਗ ਤੇ ਦੇਖਿਆ, ਬੱਚੇ ਇਹਨਾਂ ਦੀ ਗੋਦੀ ਸੁੱਤੇ ਹੁੰਦੇ ਸੀ। ਤੇ ਪ੍ਰਿੰਸ ਭਾਈ ਨੂੰ ਤੁਸੀਂ ਦੇਖੋ ਕਿੰਨੇ ਘੈਂਟ ਘੈਂਟ ਰੋਲ 'ਚ ਦੇਖਿਆ, ਤੇ ਇਹਨਾਂ ਨੇ ਇਸ ਵਾਰੀ ਜਿਹੜੀ ਆਪਣੇ ਕਿਰਦਾਰ ਇੱਕ ਵਾਰੀ ਇਮੋਸ਼ਨਸ ਵੀ ਕਰਕੇ ਦਿਖਾਏ ਆ।
ਅੱਛਾ, ਬੱਚੇ ਬੱਚੇ ਵੀ ਕੁਝ ਬੋਲਦੇ, ਬੱਚੇ ਲੜ
ਕਮਾਲ ਹੈ।
ਅੱਛਾ, ਆ ਜਿਹੜੀਆਂ ਦੋ ਜਣੀਆਂ ਸੀ, ਇਹ ਹਿਸਾਬ 'ਚ ਨਹੀਂ ਆਈਆਂ, ਟਵਿੰਕਲ ਹਿਸਾਬ 'ਚ ਆ ਗਈ। ਇਹਨੇ ਇੱਕ ਦਾ ਕਰੈਕਟਰ ਜਿਹਨੂੰ ਸਟਾਰਟ 'ਚ ਰੱਜੋ ਦਾ ਇਹਨੇ ਕੀਤਾ, ਦੂਜਾ ਕਿਡਸ ਆਈ ਲਾਈਕ, ਕੀ ਕਹਿੰਦੀ ਸੀ?
ਆਈ ਲਵ
ਹੈਂ? ਪ੍ਰੀਤੋ।
ਜਿਹੜੀ
ਗਿਟਾਰ ਵਾਲੀ, ਗਿਟਾਰ ਵਾਲੀ।
ਗਿਟਾਰ ਵਾਲੀ।
ਹਾਂ।
ਨਹੀਂ, ਜਿਹਨੂੰ ਬੱਚੇ ਨਹੀਂ ਪਸੰਦ, ਜਿਹਨੂੰ ਬੱਚੇ ਨਹੀਂ ਪਸੰਦ। ਸੋ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਮਤਲਬ ਜਿੰਨੀ Punjabi Aa Gaye Oye ਦੀ ਸਾਰੀ ਟੀਮ ਹੈ, ਸਟਾਰ ਕਾਸਟ ਹੈ, ਚਾਹੇ ਕੋਈ ਸਪੋਰਟ ਬੁਆਏ ਵੀ ਆ, ਜਿੰਨੇ ਵੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, because ਇੱਕ ਟੀਮ ਇੱਕ ਪ੍ਰੋਜੈਕਟ ਖੜਾ ਕਰਦੀ ਆ, ਬਣਾਉਂਦੀ ਆ, ਕਈਆਂ ਨੂੰ ਸਾਲ ਲੱਗ ਜਾਂਦੇ ਨੇ, ਸਾਲਾਂ ਲੱਗ ਜਾਂਦੇ ਨੇ ਰਿਲੀਜ਼ ਹੋਣ ਤੱਕ, ਪਰ ਭਾਜੀ ਨੇ ਇੰਨੀ ਜਲਦੀ ਮਤਲਬ ਕੰਮ ਕਰਿਆ, ਫਿਨਿਸ਼ ਕਰਕੇ ਇੱਕ ਸਾਲ ਦੇ ਅੰਦਰ ਅੰਦਰ ਰਿਲੀਜ਼ ਵੀ ਕਰਤੀ, ਜਿਹੜੀ ਕਿ ਕੱਲ ਨੂੰ 12 ਸਤੰਬਰ ਨੂੰ ਤੁਹਾਡੇ ਸਾਹਮਣੇ ਆ ਜਾਣੀ ਆ। ਸੋ ਇੱਕ ਵਾਰੀ ਇਹ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਇੱਕ ਪ੍ਰੋਜੈਕਟ ਰਿਲੀਜ਼ ਵੀ ਹੋਣਾ ਉਹ ਵੀ ਬਹੁਤ ਵੱਡੀ ਗੱਲ ਹੈ। ਸੋ ਚੱਲਣਾ ਉਹ ਅੱਗੇ ਚਲੋ ਕਿਸਮਤ ਹੈ, ਮਿਹਨਤ ਹੈ, ਹੋਰ ਚੀਜ਼ਾਂ ਬਹੁਤ ਜੁੜ ਜਾਂਦੀਆਂ ਨੇ, ਪਰ ਜਦੋਂ ਅਸੀਂ ਕਿਸੇ ਚੀਜ਼ ਨੂੰ ਰਿਲੀਜ਼ ਕਰਦੇ ਹਾਂ, ਆਪਣੀ ਮਿਹਨਤ, ਸਾਰੇ ਆਰਟਿਸਟਾਂ ਦੀ ਮਿਹਨਤ ਲੱਗੀ ਹੋਈ ਹੈ, ਸਾਰੇ ਜਿੰਨੇ ਵੀ ਐਵਰੀ ਪਰਸਨ। ਸੋ ਮੈਂ ਚਾਹੁੰਦਾ ਸਾਰੇ ਜਾਣੇ ਵਧਾਈ ਦੇ ਪਾਤਰ ਨੇ, ਸੋ ਆਪਣੇ ਇਹਨਾਂ ਦੇ ਨਾਂ ਦੀ ਸਾਰੇ ਜਾਣੇ ਤਾੜੀ ਲਾ ਦਿਓ ਪਲੀਜ਼ ਯਾਰ।
Punjabi Aa Gaye.
ਅੱਛਾ, ਬੱਚਿਆਂ ਬਾਰੇ ਤੁਹਾਨੂੰ ਮੈਂ ਦੱਸ ਦਿਆਂ, ਇਹਦਾ ਨਾਂ ਹੈਗਾ ਗੁਰਮਨ।
ਨਹੀਂ, ਗੁਰਮਨ ਨਹੀਂ, ਸਰਾਂਸ਼।
ਉਹ ਯਾਰ ਉਹਦਾ ਨਾਂ, ਇਹ ਇੱਥੇ ਵੀ ਨਹੀਂ ਹਟਦੇ ਭਾ। ਇਹ ਹੈਗਾ ਗੁਰਮਨ, ਇਹਨੇ ਕੀਤਾ ਫੁੱਲਝੜੀ ਦਾ ਕਰੈਕਟਰ। ਇਹ ਹੈਗਾ ਸਰਾਂਸ਼, ਇਹਨੇ ਕੀਤਾ ਭਮੀਰੀ ਦਾ ਰੋਲ। ਆਹ ਆ ਗਿਆ ਸਾਡਾ ਗੁਰੀ, ਬੱਤਖ ਦਾ ਰੋਲ ਕੀਤਾ ਇਹਨੇ। ਤੇ ਆਹ ਆ ਗਈ ਵੈਰਾਈਟੀ, ਇਹਨੇ ਕੀਤਾ ਢਿਮਰੀ ਦਾ ਰੋਲ।
ਇਹਨੇ ਵੀ ਕਮਾਲ ਦਾ।
ਕਮਾਲ, ਬਹੁਤ ਵਧੀਆ।
ਸੋਹਣਾ।
ਇਹਦਾ ਵੀ ਪਹਿਲਾ ਸੀ। ਸਾਰੇ ਜਣੇ ਬੜਾ ਇਹਨਾਂ ਨੇ ਨਜ਼ਾਰਾ ਲੁੱਟਿਆ, ਇਹਨਾਂ ਲਈ ਜ਼ਰੂਰ ਤਾੜੀ ਮਾਰੋ। ਆਹ ਸਾਡੇ ਇੱਥੇ ਪੁਲਿਸ ਵਾਲੇ ਖੜੇ ਆ ਜਿਹੜੇ ਪਤਾ ਨਹੀਂ ਕੀ ਕਰਦੇ ਫਿਰਦੇ ਆ, ਆ ਗਏ।